ਐ ਮੇਰੇ ਸਤਿਗੁਰ, ਤੈਨੂੰ ਸਜਦਾ ਹੀ ਕਰ ਸਕਦੇ ਹਾਂ, ਤੇਰੇ ਸੋਹਣੇ ਸਰੂਪ ਨੂੰ ਅਸੀਂ ਕਿਵੇਂ ਬਿਆਨ ਕਰੀਏ। ਇੱਕ ਕਾਜੀ ਮੁਹੰਮਦ ਲਤੀਫ ਹੋਇਆ ਆ, ਸ਼ਾਹ ਮੁਹੰਮਦ ਲਤੀਫ, ਉਹਨੇ ਵੀ ਇਹੀ ਜ਼ਿਕਰ ਕੀਤਾ ਵੀ ਮੇਰਾ ਚਿੱਤ ਕੀਤਾ ਸੀ ਮੈਂ ਗੁਰੂ ਗੋਬਿੰਦ ਸਿੰਘ ਬਾਰੇ ਕੁਝ ਲਿਖਾਂ, ਪਰ ਕਹਿਣ ਲੱਗਾ ਮੈਂ ਕਲਮ ਪਾਸੇ ਰੱਖ ਦਿੱਤੀ।
ਜੀ। ਜੀ।
ਕਿਸੇ ਨੇ ਕਿਹਾ ਵੀ ਕਿਉਂ ਪਾਸੇ ਰੱਖ ਦਿੱਤੀ? ਉਹ ਕਹਿਣ ਲੱਗਾ ਮੈਂ ਲਿਖਣ ਲੱਗਾ ਗੁਰੂ ਬਾਰੇ, ਪਰ ਇਹ ਚੇਲੇ ਵੀ ਨੇ। ਮੈਂ ਚੇਲੇ ਬਾਰੇ ਲਿਖਣ ਲੱਗ ਪਿਆ, ਸੂਰਮੇ ਵੀ ਨੇ। ਸੂਰਮੇ ਬਾਰੇ ਲਿਖਿਆ, ਇਹ ਕਵੀ ਵੀ ਨੇ। ਕਵੀ ਬਾਰੇ ਲਿਖਦਾ, ਇਹ ਦਾਤਾ ਵੀ ਆ।
ਵਾਹਿਗੁਰੂ।
ਦਾਤੇ ਬਾਰੇ ਲਿਖਦਾ, ਇਹ ਚੇਲਾ ਵੀ ਆ। ਕਹਿਣ ਲੱਗਾ ਕਿਹੜੇ ਕਿਹੜੇ ਗੁਣ ਲਿਖਾਂ, ਬਸ ਮੈਂ ਕਲਮ ਥੱਲੇ ਰੱਖ ਕੇ ਸਜਦਾ ਹੀ ਕਰ ਦਿੱਤਾ।
ਵਾਹਿਗੁਰੂ।
ਤੇ ਗੁਰੂ ਨੂੰ ਸਜਦਾ ਹੀ ਕਰਨਾ ਚਾਹੀਦਾ, ਜਿਹਨੂੰ ਸਾਹਿਬ ਕਹਿੰਦੇ ਰੱਬ ਵਾਹਿਗੁਰੂ ਅਕਾਲ ਪੁਰਖ ਦੇ ਸਾਰੇ ਗੁਣ ਗੁਰੂ ਰੂਪ ਚ ਪ੍ਰਗਟਿਆ।
ਵਾਹਿਗੁਰੂ।
ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੋ ਗੁਰੂ ਦਾ ਸਰੂਪ ਸੋਹਣਾ ਹੀ ਆ, ਉਹਨੂੰ ਅੱਖਰਾਂ 'ਚ ਨਹੀਂ ਬਿਆਨ।